ਚੱਲ ਠੀਕ ਆ ਪਰੀ, ਮੈਂ ਚੱਲਿਆਗਾ ਮੋਟਰਸਾਈਕਲ ਦੇਣਾ, ਸਨਮਾਨ ਕਰਨਾ।
ਆ ਨਵਾਂ ਮੋਟਰਸਾਈਕਲ ਕਿਹਨੂੰ ਸਮਾਨ ਕਰਨਾ?
ਓਏ ਸਾਡੇ ਪਿੰਡ ਫੱਤੇ ਵਾਲੇ ਕਬੱਡੀ ਦੇ ਖਿਡਾਰੀ ਰਵਿੰਦਰ ਹਲਵਾਈਆਂ ਕਿਹਨੂੰ ਸਨਮਾਨ ਕਰਨਾਗਾ।
ਲਵੀ, ਜੇ ਤੂੰ ਇਹ ਮੋਟਰਸਾਈਕਲ ਆਪਣੇ ਪਿੰਡ ਦੇ ਗ੍ਰੰਥੀ ਨੂੰ ਦੇ ਦੇ, ਉਹ ਵਿਚਾਰਾ ਰੋਜ਼ ਹੀ ਸਵੇਰੇ ਪਾਠ ਕਰਨ ਸਾਈਕਲ ਤੇ ਜਾਂਦਾ ਹੈ।
ਉਹ ਯਾਰ ਗ੍ਰੰਥੀ ਸਿੰਘ ਨੂੰ ਸਾਈਕਲ ਦੇ ਕੇ ਕੀ ਕਰਨਾਗਾ? ਸੰਗਤ ਦੀ ਕਬੱਡੀ ਖਿਡਾਰੀ ਰਵਿੰਦਰ ਹਲਵਾਈਆਂ ਕਿਹਨੂੰ ਸਨਮਾਨ ਕਰਾਂਗੇ। ਉਹਨੂੰ ਦੇਖ ਕੇ ਆਪਣੇ ਪਿੰਡ ਦੇ ਜਵਾਕ ਖੇਡਾਂ ਵੱਲ ਲੱਗਣਗੇ, ਸਿਹਤ ਪੱਖੋਂ ਜਿੰਮ ਜੁੰਮ ਜਾਣਗੇ, ਆਖਣਗੇ ਹਾਂ ਯਾਰ ਆਪਣੇ ਪਿੰਡ ਵਾਲੇ ਨੂੰ ਮੋਟਰਸਾਈਕਲ ਨਾਲ ਸਨਮਾਨ ਕੀਤਾ ਓਏ, ਆਪਾਂ ਵੀ ਖੇਡਾਂ ਵੱਲ ਲੱਗੀਏ।
ਕਿਉਂ ਲਵੀ, ਗ੍ਰੰਥੀ ਕਿਹੜਾ ਨਸ਼ਿਆਂ ਤੇ ਲਾਉਂਦਾ ਹੈ? ਨਾਲੇ ਜਿਹੜੀ ਚੀਜ਼ ਗ੍ਰੰਥੀ ਨੇ ਸਿਖਾ ਦਿੰਦੀ ਆ, ਉਹ ਦੁਨੀਆ ਦਾ ਕੋਈ ਬੰਦਾ ਨਹੀਂ ਸਿਖਾ ਸਕਦਾ ਆਪਣੇ ਜਵਾਕਾਂ ਨੂੰ।
ਓਏ ਉਹ ਸਰੀਰ ਪੱਖੋਂ ਤਕੜਾ ਕਰੂਗਾ, ਕਬੱਡੀ ਖਿਡਾਰੀ ਬਣਾਊਗਾ, ਆਪਣੇ ਜਵਾਕਾਂ ਨੂੰ ਦੇਖ ਕੇ ਲੱਗਣਗੇ ਜਵਾਕਾਂ ਨੂੰ।
ਲਵੀ, ਕਹਿਣ ਨੂੰ ਤਾਂ ਸਰੀਰ ਪੱਖੋਂ ਭਾਈ ਦੁਨੀ ਚੰਦ ਵੀ ਬੜਾ ਤਕੜਾ ਸੀ ਤੇ ਉਹ ਕੰਧ ਟੱਪ ਕੇ ਭੱਜ ਗਿਆ ਸੀ, ਤੇ ਭਾਈ ਬਚਿੱਤਰ ਸਿੰਘ ਦੇਖ ਲਓ, ਉਹਨੇ ਹਾਥੀ ਦਾ ਮੁਕਾਬਲਾ ਕੀਤਾ ਸੀ, ਉਹ ਸਿਹਤ ਪੱਖੋਂ ਕਿੰਨਾ ਕੁ ਚੰਗਾ ਸੀਗਾ।
ਇਹ ਤਾਂ ਗੱਲ ਸਹੀ ਹੈ। ਜਿਹੜੀ ਪਾਸੇ ਗ੍ਰ- ਗ੍ਰੰਥੀ ਸਿੰਘ ਨੇ ਸਾਡੇ ਬੱਚਿਆਂ ਨੂੰ ਜੋੜ ਦੇਣਾ ਹੈ, ਕੋਈ ਵੀ ਖਿਡਾਰੀ ਨਹੀਂ ਜੋੜ ਸਕਦਾ।
ਉਹ ਕੋਈ ਹੋਰ ਨਹੀਂ ਜੋੜ ਸਕਦਾ।
ਸਹੀ ਗੱਲ ਹੈ, ਠੀਕ ਸਹੀ ਗੱਲ ਹੈ। ਪਰ ਗ੍ਰੰਥੀ ਸਿੰਘ ਦਾ ਸਤਿਕਾਰ, ਗੁਰੂ ਦੇ ਸਿੰਘ, ਗੁਰੂ ਦੇ ਵਜ਼ੀਰਾਂ ਦਾ ਸਤਿਕਾਰ ਕਰਨਾ ਚਾਹੀਦਾ ਸਾਨੂੰ।